ਹਾਂਜੀ ਜਿਹੜੀ ਆਪਣੇ ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜੇ ਵੀ ਡਰੱਗ ਵੇਚਣ ਵਾਲੇ ਹੈਗੇ ਆ ਜਿਨ੍ਹਾਂ ਨੇ ਆਪਣੇ ਸਾਰੇ ਪਿੰਡਾਂ ਨੂੰ ਪਰਿਵਾਰਾਂ ਨੂੰ ਬੱਚਿਆਂ ਨੂੰ ਖਰਾਬ ਕੀਤਾ ਹੈ ਉਹਨਾਂ ਦੀ ਜਿਹੜੀ ਪ੍ਰਾਪਰਟੀ ਇਲੀਗਲ ਜਗ੍ਹਾ ਤੇ ਬਣੀ ਹੁੰਦੀ ਹੈ ਇਲੀਗਲ ਤਰੀਕੇ ਨਾਲ ਬਣੀ ਹੁੰਦੀ ਹੈ ਉਹਨੂੰ ਅਸੀਂ ਆਇਡੈਂਟੀਫਾਈ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਡਿਮੋਲਿਸ਼ ਕਰਾਉਂਦੇ ਹਾਂ ਸੋ ਇਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਅਸੀਂ ਇੱਥੇ ਆਏ ਹਾਂ ਚੋਲਾ ਸਾਹਿਬ ਦੇ ਵਿੱਚ ਇੱਕ ਨਸ਼ਾ ਤਸਕਰ ਹੈਗਾ ਜਿਹਦਾ ਨਾਂ ਸੁਖਚੈਨ ਸਿੰਘ ਹੈ ਜਿਹਦੇ ਤੇ 12 ਪਰਚੇ ਆਪਤੇ ਹੈਗੇ ਜਿਹੜਾ ਇਸ ਵੇਲੇ ਗੋਵਿੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈਗਾ ਇਹਦੀ ਮਦਰ ਹੈਗੀ ਹੈ ਤਰਮਿੰਦਰ ਕੌਰ ਹਾਂਜੀ ਸਰ ਉਹਦੇ ਉੱਤੇ ਸੱਤ ਪਰਚੇ ਹੈਗੇ ਉਹ ਵੀ ਜਿਹੜੀ ਐ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਹੈ ਇਹਦੀ ਵਾਈਫ ਦੇ ਵੀ ਦੋ ਪਰਚੇ ਹੈਗੇ ਯਾਨੀ ਕਿ ਸਾਰੇ ਟੱਬਰ ਤੇ ਜਿਹੜੇ ਹੈਗੇ ਕੁੱਲ ਮਿਲਾ ਕੇ 20 ਤੋਂ ਵੀ ਜ਼ਿਆਦਾ ਐਨਡੀਪੀਐਸ ਦੇ ਪਰਚੇ ਹੈਗੇ ਲੇਟੈਸਟ ਪਰਚੇ ਵੀ ਇਹਨਾਂ ਤੇ ਹੈਗੇ ਸੋ ਜਿਹੜੀ ਇਹ ਜ਼ਮੀਨ ਹੈਗੀ ਹੈ ਇਹਨੂੰ ਪ੍ਰੋਪਰ ਪ੍ਰੋਸੀਜਰ ਨਾਲ ਆਈਡੈਂਟੀਫਾਈ ਕੀਤਾ ਗਿਆ প্রভਿਨਸ਼ੀਅਲ ਗਵਰਨਮੈਂਟ ਦੀ ਜਿਹੜੀ ਹੈ ਸਰਕਾਰੀ ਜਗਾਹ ਤੇ ਇਹਨਾਂ ਨੇ ਕਬਜ਼ਾ ਕਰਕੇ ਜਿਹੜੀ ਹੈ ਇਹ ਪ੍ਰਾਪਰਟੀ ਬਣਾਈ ਹੋਈ ਸੀ ਇਹਨਾਂ ਨੂੰ ਪ੍ਰੋਪਰ ਸਰਕਾਰੀ ਕਾਰਵਾਈ ਕਰਕੇ ਨੇਕਸ ਅਗਰੇ ਦੇ ਕੇ ਤੇ ਫਿਰ ਡਿਮੋਲਿਸ਼ ਅਚ ਕੀਤਾ ਸਰ ਕੀ ਕਹਿੰਦਾ ਜੀ ਇਹ ਨਸ਼ਾ ਤੋਸਕ ਵਿਅਕਤੀ ਜਿਹੜਾ ਇਹ ਪ੍ਰਾਪਰਟੀ ਬਣਾਈ ਕੀ ਮੈਸੇਜ ਦੇਖੋ ਸਾਡਾ ਇੱਕੋ ਹੀ ਮੈਸੇਜ ਹੈ ਕਿ ਜੋ ਵੀ ਵਿਅਕਤੀ ਸਾਡੀ ਜਨਰੇਸ਼ਨਸ ਨੂੰ ਖਰਾਬ ਕਰੇਗਾ ਸਾਡੀ ਪੀੜ੍ਹੀਆਂ ਨੂੰ ਖਰਾਬ ਕਰੇਗਾ ਉਹਦੇ ਖਿਲਾਫ ਅਸੀਂ ਸਖਤੋ ਸਖਤ ਕਾਰਵਾਈ ਅੱਗੇ ਵੀ ਕਰਦੇ ਹਾਂ